ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰ ਲਈ। ਹਾਂਜੀ, ਮੈਂ ਹਰਕੀਤ ਕੌਰ। ਸਵੇਰ ਦਾ ਟਾਈਮ ਹੈ ਜੀ ਤੇ ਵੱਜ ਗਏ ਨੇ 8:45 ਦਾ ਟਾਈਮ ਹੈਗਾ। ਅੱਜ ਬੱਚਾ ਪਾਰਟੀ ਹੁਣ ਉੱਠੀ ਹੈ। ਗੁਰਲੀਨ ਵੀ ਕੱਲ੍ਹ ਸਾਡੇ ਨਾਲ ਆ ਗਈ ਸੀਗੀ। ਬੱਚਾ ਪਾਰਟੀ ਅੱਜ ਹੁਣ ਉੱਠੀ ਹੈਗੀ, ਚਾਹ ਪੀ ਕੇ ਫੇਰ ਬਿਸਤਰਿਆਂ ਦੇ ਵਿੱਚ। ਅਸੀਂ ਰਾਤ ਬਣਾਈ ਸੀ ਮੂਲੀਆਂ ਦੀ ਸਬਜ਼ੀ, ਸਬਜ਼ੀ ਪਈ ਸੀ। ਹੁਣ ਸਬਜ਼ੀ ਵਾਲੇ ਬਣਾਉਂਦੀ ਹੈ ਬੀਬੀ ਪਰੌਂਠੇ ਮੂਲੀ ਵਾਲੇ ਭਰ ਕੇ ਵਿੱਚ, ਤੇ ਬੀਬੀ ਪਰੌਂਠੇ ਬਣਾਉਂਦੀ ਹੈਗੀ। ਮੈਂ ਉਧਰੋਂ ਮੱਝਾਂ ਦਾ ਨਿਬੇੜ ਕੇ ਆਈ ਹਾਂ, ਹਜੇ ਮਸ਼ੀਨ 'ਚ ਕੱਪੜੇ ਕੁੱਪੜੇ ਪਾਉਣੇ ਨੇਗੇ। ਚਲੋ ਅੱਜ ਕਿਹੜਾ ਕਿਤੇ ਜਾਣਾ, ਹਜੇ ਇਹਨੇ ਧੁੰਦਾ ਧਾਰੀ ਜੀ ਹਟ ਜੂਗੀ। ਉਹ ਹਵਾ ਚੱਲ ਪਈ ਧੁੰਦ ਜੀ ਤਾਂ ਕੀ ਪਤਾ ਚੱਕ ਲੇ ਰੱਬ ਹਨਾ। ਅੱਜ ਮੀਂਹ ਨਹੀਂ ਪਿਆ ਹੈਗਾ। ਦੋ ਤਿੰਨ ਦਿਨ ਅਸੀਂ ਬਹੁਤ ਤੰਗ ਕਰੇ ਮੀਂਹ ਨੇ, ਸਾਡੇ ਤਾਂ ਕੜਿੱਲ ਕੱਢ ਤੇ ਮੀਂਹ ਨੇ, ਇੰਨਾ ਮੀਂਹ ਪਿਆ ਹੈਗਾ। ਸਰਦਾਰ ਜੀ ਹੁਣ ਚੱਕਦੇ ਨੇ ਪੱਲੀਆਂ ਤੇ ਆਪਾਂ ਕਰਦੇ ਆਂ ਆਪਣੇ ਕੰਮ ਕਰਨ ਵਾਲੇ। ਗੋਹਾ ਕੇਰ ਤਾਂ ਮੈਂ ਸਿੱਟ ਦਿੱਤਾ ਜੀ ਸ਼ੈੱਡ ਚੋਂ, ਜਿਹੜਾ ਕੋਈ ਮਾੜਾ ਮੋਟਾ ਹੋਇਆ ਹਨਾ, ਤੇ ਜਦੋਂ ਬਾਹਰ ਕੱਢ ਦਿੱਤੀਆਂ ਨੇ। ਇੱਥੇ ਚਾਰ ਚੇਪੇ ਮਾਰੋਗਾ ਜੀ ਰੇਤੇ ਦੇ, ਸੁੱਕਾ ਹੋ ਜੂ। ਕੈਮਰਾ ਚੇਂਜ ਕਰਕੇ ਦਿਖਾਉਣਾ ਤੁਹਾਨੂੰ। ਝਾੜ ਬਿਨਾ ਸਰਦਾ ਨਹੀਂ, ਝਾੜ ਚ ਪਸ਼ੂਆਂ ਦਾ ਬਹੁਤ ਔਖਾ ਹੋ ਜਾਂਦਾ, ਨਾਸ ਵੱਜ ਜਾਂਦਾ ਸਾਰੇ ਕਾਸੇ ਦਾ। ਹੋਰ 4 ਦਿਨ ਹੋ ਗਏ, 5 ਦਿਨ ਮੈਸਾਂ ਅੱਜ ਬਾਹਰ ਵਧਾਵਾਂਗੇ ਇਹਨਾਂ ਨੂੰ ਬਾਹਰੇ। ਹੋਰ ਅੰਦਰ ਹੀ ਪਾਣੀ, ਅੰਦਰ ਹੀ ਕੱਖ, ਅੰਦਰ ਹੀ ਸਾਰਾ ਕੁਛ ਹੈ। ਉਧਰ ਦਾਦੀ ਪੋਤੀ ਨੂੰ ਕੀ ਹੋਈ ਜਾਂਦਾ, ਪਤਾ ਨਹੀਂ क्या होई जाता है दादी पोती को। ਗੀਜ਼ਰ ਜੀ ਸੁੱਚ ਦੱਬ ਲਓ ਕਿ ਅਸੀਂ ਨਹਾ ਲਿਓ। ਸਾਡੇ ਸਾਰੀ ਬੇਰੀ ਟੁੱਟ ਗਈ ਬੇਰਾਂ ਨਾਲ, ਮੀਂਹ ਨਾਲ। ਭਾਰ ਤੀ ਕੁਛ ਬੇਰੀ ਦਾ, ਕੁਛ ਟੁੱਟ ਗਈ, ਕੁਛ ਤੋਤੇ ਖਾ ਗਏ, ਕੁਛ ਚਮਗਿੱਦੜ ਖਾ ਗਏ। ਬੇਰ ਕੁਛ ਵੀ ਪੱਲੇ ਪੈਣਾ ਹੈ। ਲੋ ਜੀ, ਸਰਦਾਰ ਜੀ ਇਸ ਤਰ੍ਹਾਂ ਪੱਲੀ ਇਕੱਠੀ ਕਰਦੇ ਨੇ ਤੇ ਐਂ ਜਾਲੀ ਇਕੱਠੀ ਕਰ ਦਨੇ ਹੁੰਨੇ ਆਪਾਂ ਗਰਮੀਆਂ ਦੇ ਵਿੱਚ, ਤੇ ਇਸ ਤਰ੍ਹਾਂ ਹੀ ਕਰ ਦਨੇ ਹੁੰਨੇ ਆਂਗੇ। ਬਾਕੀ ਹਨਾ, ਅਸੀਂ ਤਾਂ ਇਹਨਾਂ ਨੂੰ ਤਵੀਆਂ ਕਹਿਣੇ ਆਂਗੇ। ਭੈਣ ਨੇ ਇੱਕ ਨੇ ਕਈ ਵਾਰੀ ਕਮੈਂਟ ਕੀਤਾ, ਕਹਿੰਦੇ ਤੁਸੀਂ ਮੰਨਦੇ ਨਹੀਂ ਹੈਗੇ ਗੱਲ ਤੁਹਾਡੀ, ਵੀ ਤੁਹਾਡੀਆਂ ਆਹ ਤਵੀਆਂ ਵਿਚਾਲੇ ਪਈਆਂ ਨੇ, ਹਾਰੋਂ ਕਹਿੰਦੇ ਨੇ ਉਹ। ਤੇ ਇਹ ਨਾ ਹੈ ਹੈਰੋਂ ਕਹਿੰਦੇ ਨੇ ਉਹ, ਹੈਰੋਂ।
ਹੈਰੋਂ ਹੀ ਹੈ ਇਹਨਾਂ ਦਾ ਨਾਂ, ਤਵੀਆਂ ਦਾ ਉਹ ਜੱਟ ਦਾ ਸਾਦਾ ਨਾਂ ਹੈ।
ਆਹੋ, ਆਪਾਂ ਤਵੀਆਂ ਕਹਿੰਦੇ ਨੇ। ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਕਿਹਾ ਤਵੀਆਂ ਨੇਗੀਆਂ ਇਹ। ਹੇਠਾਂ ਰਿਪਲਾਈ ਆ ਰਹੀ ਆ, ਹੈਰੋਂ ਕੀ ਹੁੰਦਾਗਾ? ਹੈਰੋਂ ਆ ਤਵੀਆਂ ਨੂੰ ਕਹਿੰਦੇ ਨੇ ਜੀ। ਉਹ ਉਹਨਾਂ ਨੇ ਨਾ ਕਮੈਂਟ ਕਈ ਵਾਰੀ ਕਰਿਆ ਵੀ ਦੀਦੀ ਤੁਸੀਂ ਇਹਨਾਂ ਨੂੰ ਵਿਚਾਲੇ ਲਾਈਆਂ। ਹਾਂਜੀ, ਸਾਡੀ ਬਿਲਕੁਲ ਗਲਤੀ ਹੈ। ਇਹ ਵਿਚਾਲੇ ਨੇ, ਮੱਝਾਂ ਚੌੜ ਕਰਦੀਆਂ ਨੇ ਵੀ ਮੱਝਾਂ ਸੱਟ ਖਾ ਸਕਦੀਆਂ ਨੇ। ਹਾਂਜੀ, ਬਸ ਟਰੈਕਟਰ ਪਾਉਣ ਦੀ ਘੋਲ ਹੈਗੀ ਵੀ ਇਹਨਾਂ ਨੂੰ ਇੱਕ ਸਾਈਡ ਤੇ ਕੱਢਣੀ ਆ। ਉਹੀ ਗੱਲ ਹੈ ਜਦੋਂ ਹਨਾ ਮੈਂ ਤਾਂ ਉਦੋਂ ਹੀ ਕਿਹਾ ਸੀ ਇਹਨਾਂ ਨੂੰ ਵੀ ਇੱਕ ਸਾਈਡ ਤੇ ਪਰਾਂ ਕੱਢ ਦੋ, ਵੀ ਮੱਝਾਂ ਆਪਣੀਆਂ ਚੌੜ ਬਾਹਲੀ ਕਰਦੇ ਨੇ ਕੱਟਰੂ, ਵੀ ਲੱਤ ਨਾ ਵਢਾ ਲੈਣ। ਇਹ ਸਾਡੀ ਬਹੁਤ ਗਲਤੀ ਹੈ, ਮੈਂ ਰੋਜ਼ ਦੱਸਣੀ ਭੁੱਲ ਜਾਣੀ ਆ ਸਾਨੂੰ, ਇਹ ਸਾਡੀ ਬਾਹਲੀ ਵੱਡੀ ਗਲਤੀ ਹੈਗੀ। ਹੈਰੋਂ ਵਿਚਾਲੇ ਖੜੀਆਂ ਨੇ ਸਾਡੀਆਂ। ਸਾਡੀਆਂ ਮੈਸਾਂ ਵੀ ਚੌੜ ਕਰਦੀਆਂ ਨੇ, ਜਦੋਂ ਮੱਝਾਂ ਭੱਜਦੀਆਂ ਨੇ, ਇੱਕ ਜਣਾ ਸਾਡਾ ਤਵੀਆਂ ਕੋਲ ਜ਼ਰੂਰ ਖੜਦਾ ਗਾ। ਹੇਠਾਂ ਰਿਪਲਾਈ ਆ ਰਹੀ ਹੈਗੀ ਹਨਾ ਵੀ ਹੈਰੋਂ ਵੀ ਕਿਹਨੂੰ ਕਹਿੰਦੇ ਨੇ, ਹੈਰੋਂ ਆਹ ਤਵੀਆਂ ਨੂੰ ਕਹਿੰਦੇ ਨੇ ਜੀ। ਮੈਨੂੰ ਵੀ ਪਰਸੋਂ ਹੀ ਪਤਾ ਲੱਗਿਆ ਜਦੋਂ ਕਮੈਂਟ ਆਇਆ, ਮੈਂ ਕਿਹਾ ਲੱਸੀ ਆ ਉਹਨੂੰ ਧਰ ਦੋ, ਮੈਂ ਦੁੱਧ ਰਿੜਕਿਆ ਸੀਗਾ, ਮਲਾਈ ਰਿੜਕੀ ਸੀਗੀ।
ਕਹੀ ਕਿੱਥੇ ਰੱਖਤੀ ਗਲਤ ਹੈ?
ਉਹ ਰਸੋਈ 'ਚ ਧਰ ਕੇ ਆਈ ਆਂ, ਹੁਣ ਫਿਰ ਬਾਹਰ ਸਾਫ਼ ਕਰਕੇ ਆਈ ਆਂ। ਝਾੜ 'ਚ ਗੰਦ ਪੈ ਜਾਣਾ, ਕੁੱਤੇ ਬਿੱਲੇ ਬਾਰ 'ਚ ਗੰਦ ਪਾ ਦਿੰਦੇ ਨੇ। ਲੋ ਜੀ, ਸਰਦਾਰ ਜੀ ਉਧਰ ਚੱਕਣ ਜਾਂਦੇ ਨੇ ਕਹੀ। ਥੋੜਾ ਜਿਹਾ ਇੱਥੇ ਨਾ ਸਾਡੇ ਗਿੱਲਾ ਹੋ ਰਿਹਾ, ਇੱਥੇ ਚਾਰ ਚੇਪੇ ਸੁੱਟ ਦੇਣਗੇ ਤੇ ਮੱਝਾਂ ਤਿੰਨੇ ਚਾਰੇ ਆਹ ਕੀ ਖੁਰਲੀ ਤੇ ਖੜ ਜਾਣਗੀਆਂ, ਕਿਉਂਕਿ ਇੱਧਰ ਵੀ ਠੰਡਾ ਥਾਂ ਹੈਗਾ। ਮੱਝਾਂ ਨੂੰ ਫਿਰ ਉਹ ਤਾਂ ਇੱਥੇ ਹੀ ਖੜੀ ਰਹੂ ਵੱਡੀ ਮੱਝ ਆਪਣੀ, ਤੇ ਉਹ ਦੂਜੀਆਂ ਨੂੰ ਬਾਹਰੇ ਕੱਢ ਦਾਂਗੇ। ਕੱਟਰੂਆਂ ਨੂੰ ਵੀ ਦੇਖਦੇ ਆਂ, ਸੁੱਕੇ ਥਾਂ ਹੀ ਬੰਨਾਂਗੇ ਕੱਟਰੂ ਵੀ। ਲੋ ਜੀ, ਇਸ ਕਰਕੇ ਹਾਰੋਂ ਇਹ ਸਾਡੀ ਬਾਹਲੀ ਵੱਡੀ ਗਲਤੀ ਆ ਭਾਈ, ਤੁਸੀਂ ਸਹੀ ਕਹਿ ਰਹੇ ਹੋ। ਜਿੱਦੇ ਸਾਨੂੰ ਠੋਕਰ ਵੱਜੀ ਨੇ, ਸਰਦਾਰ ਜੀ ਭੱਜ ਕੇ ਟਰੈਕਟਰ ਪਾ ਲੈਣਗੇ। ਇਹ ਤਾਂ ਬਾਹਲੀ ਵੱਡੀ ਗਲਤੀ ਹੋਈ ਪਈ ਆ ਸਾਡੀ, ਥੋੜੀ ਨਹੀਂ।
ਇੱਥੇ ਕੀ ਖੜੀਆਂ ਰਹਿਣ ਦੇ।
ਵੀ ਲੱਤ, ਸਹੀ ਗੱਲ ਹੈ ਵੀਰਾਂ ਭੈਣਾਂ ਦੀ ਵੀ ਲੱਤ ਤੇ ਵੱਜ ਸਕਦੀ ਹੈ। ਨੇੜੇ ਜਾ ਕੇ ਸਿੱਟੋ, ਮੂਹਰੋਂ ਤਾਂ ਉੱਚਾ ਅੱਗੀ ਆ, ਮਗਰੋਂ ਤਾਂ ਸੁੱਕ ਜੂਗਾ। ਇੱਥੇ ਜਿਹੜਾ ਗਿੱਲਾ ਗੋਲ ਹੋਇਆ ਪਿਆ ਨਾ, ਸੁੱਕ ਜੂਗਾ ਇਹ। ਗਿੱਲੇ ਥਾਂ ਥੱਲੋਂ ਹੀ ਠੰਡ ਲੱਗਦੀ ਹੁੰਦੀ ਆ ਪਸ਼ੂ ਨੂੰ, ਤੇ ਰੇਤਾ ਇਸ ਕਰਕੇ ਜਮ੍ਹਾਂ ਕਰਿਆ ਹੋਇਆ ਇਹ ਵੀ ਜਦੋਂ ਗਿੱਲਾ ਹੋਵੇ, ਬਸ ਜਿੱਥੋਂ ਗਿੱਲਾ ਹੁੰਦਾ ਉੱਥੋਂ ਆਪਾਂ ਇਸ ਤਰ੍ਹਾਂ ਰੇਤੇ ਨਾਲ ਸੁੱਕਾ ਕਰ ਲੈਣੇ। ਚਲੋ ਜੀ, ਆਪਾਂ ਦਿਖਾਉਣੇ ਆ ਹੁਣ ਤੁਹਾਨੂੰ ਕੰਮ ਕਰਨਾ ਹਨਾ, ਸਵੇਰੇ ਸਵੇਰੇ ਕੰਮ ਬਹੁਤ ਹੋ ਜਾਂਦੇ ਨੇਗੇ। ਤੇ ਇੱਧਰ ਇੱਕ ਜਾਣਕਾਰੀ ਦੇਣੀ ਆ ਤੁਹਾਨੂੰ, ਉਹਦੇ ਮੈਂ ਕਿਹਾ ਸੀ ਹਨਾ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਚੁੱਲ੍ਹੇ ਤੇ ਰੋਟੀ ਕਿਵੇਂ ਬਣਦੀ ਹੈ। ਚੁੱਲ੍ਹੇ ਤੇ ਤੇ ਬਿਜਲੀ ਵਾਲੇ ਤੇ ਰੋਟੀ ਬਹੁਤ ਸੋਹਣੀ ਬਣਦੀ ਹੈ ਜੀ। ਮੈਂ ਪਰ ਤੁਹਾਨੂੰ ਦਿਖਾਈ ਨਹੀਂ ਹੈਗੀ। ਪਰੌਂਠੇ ਤਾਂ ਹੱਦੋਂ ਵੱਧ ਹੀ ਵਧੀਆ ਬਣਦੇ ਨੇ, ਰੋਟੀ ਵੀ ਇਹ ਪਰ ਹੌਲੀ ਬਣਦੀ ਹੈ ਤੇ ਆਹ ਧਰ ਕੇ ਜਾਲੀ ਫੇਰ ਬਣਦੀ ਹੈ। ਤੇ ਬੀਬੀ ਭਰ ਕੇ ਪਾਉ ਬਣਾਊਗੀ ਵਿੱਚ ਪਰੌਂਠੇ ਤੇ ਆਪਣੀ ਸਬਜ਼ੀ ਹੈ ਤੇ ਸਾਗ ਵੀ ਹੈ। ਸਰਦਾਰ ਜੀ ਕਹਿੰਦੇ ਮੈਂ ਤਾਂ ਸਾਗ ਖਾਊਂ, ਮੈਂ ਕਿਹਾ ਮੈਂ ਵੀ ਸਾਗ ਖਾਊਂ। ਗੁਰਲੀਨ ਤੇ ਸੁਖਮਨ ਤੇ ਆਪਣੀ ਗੁਰਮਨ ਇਹ ਖਾਣਗੀਆਂ ਪਰੌਂਠੇ। ਇਸ ਤਰ੍ਹਾਂ ਰੋਟੀਆਂ ਹੋਰ ਛੇਤੀ ਬਣਨਗੀਆਂ।
ਰੋਟੀਆਂ ਬਣਾ ਬਣਾ ਰੱਖ ਲਈ। ਛੇਤੀ ਬਣਨਗੇ।
ਆਪਣਾ ਹੋ ਗਿਆ ਇੱਕ ਤਵਾ ਹੋਰ ਲੈਣ ਵਾਲਾ ਜੇ ਪਰੌਂਠੇ ਪਰੌਂਠੇ ਬਣਨ ਹਨਾ।
ਲੈ, ਪੂਰਾ ਤਾਂ ਇੱਕ ਤੇ ਨਹੀਂ ਹੁੰਦੀ।
ਹੈਂ?
ਪੂਰੀ ਤਾਂ ਮੈਥੋਂ ਇੱਕ ਤੇ ਨਹੀਂ ਹੁੰਦੀ।
ਨਾ ਵੀ ਜੇ ਦੋ ਜਣੀਆਂ ਪਕਾਉਣ ਮੌਜਾਂ ਨਾਲ।
ਦੋ ਇੱਥੇ। ਹੁਣੀ ਵਿਹਲੀ ਆ ਤੂੰ, ਫਿਰ ਪਤਾ ਨਹੀਂ ਕਿੰਨਾ ਕੰਮ ਹੋ ਜਾਂਦਾ।
ਤੇ ਹੁਣ ਉਹਨਾਂ ਨੂੰ ਮੱਝਾਂ ਕਰ ਹੋ ਜਾਂਦੀਆਂ ਨੇ, ਮੱਝਾਂ ਬਾਹਰੇ ਕੱਢਦੇ ਨੇ। ਇੱਕ ਦਿਨ ਜਾ ਵਗ ਜਾ, ਕੱਪੜਿਆਂ ਦੇ ਢੇਰ ਲੱਗ ਜਾਂਦੇ। ਕੱਲ੍ਹ ਅਸੀਂ ਨਾ ਬੱਦਲ ਬਾਹਲੇ ਹੋਏ ਪਏ ਸੀ, ਪਾਉਣ ਨੂੰ ਥਾਂ ਨਹੀਂ ਸੀ, ਪਰਸੋਂ ਵਾਲੇ ਬਾਹਲੇ ਪਏ ਸੀ ਕੱਪੜੇ।
ਧੋਤੇ ਨਹੀਂ ਹੈਗੇ। ਅਸੀਂ ਕੱਲ ਭੈਣ ਹੋਰਾਂ ਕੋਲ ਵਗ ਗਏ ਵੀ ਨਾ ਚੱਲ ਇਹ ਸੁੱਕ ਜਾਣਗੇ। ਉਹ ਮਸਾਂ ਸੁਕਾਏ, ਖੜ ਸੁੱਕ ਜੇ ਹੋ ਗਏ ਤੇ ਉਹ ਹਜੇ ਅੰਦਰ ਹੀ ਪਏ, ਅੱਜ ਕੱਢੇ ਨਹੀਂ ਹੈਗੇ ਬਾਹਰੇ। ਅੱਜ ਆ ਧੋਤੇ ਤੇ ਅੱਜ ਆ ਧੋਤੇ ਨੇ ਹਜੇ ਮਸ਼ੀਨ ਚੱਲੀ ਜਾਂਦੀ ਆ, ਉਹ ਬੱਠਲ ਭਰਿਆ ਪਿਆ, ਉਹ ਤੇ ਮੈਂ ਕੋਠੇ ਤੇ ਪਾ ਕੇ ਆਊਂ ਬੱਠਲ। ਉਹ ਚ ਸੌਲ, ਪਰਨੇ, ਕੋਟੀ, ਇਹ ਤਾਂ ਜਰਾਬਾਂ ਹੀ ਵਾਲੀਆਂ ਨੇ, ਇਹ ਤਾਂ ਥੱਲੇ ਵਗ ਗਈਆਂ ਕੁਛ ਜਰਾਬਾਂ ਮਗਰੋਂ ਪਾ। ਲਿਬੜੀ ਤਾਂ ਨਹੀਂ। ਹੁਣ ਬਣਿਆ ਦੋ ਦਿਨ ਰੱਖ ਨਹੀਂ ਗੁਰਮਣ, ਕੱਪੜੇ ਆ ਸੁੱਕ ਜਾਣਗੇ, ਮੋਟੇ ਵਾਲੇ ਨੇਗੇ। ਹਵਾ ਚੱਲਦੀ ਆ ਤੇ ਸੁੱਕ ਜਾਣ, ਸੁੱਕੀ ਜਾਣ। ਲੱਗਦਾ ਤਾਂ ਹੈਗਾ ਧੁੱਪ ਕੱਢੂ 12 ਕੁ ਵਜੇ, 11 ਵੱਜ ਗਏ ਹੋਣਗੇ। ਕੱਲ ਵੀ 12 ਕੁ ਵਜੇ ਬੰਦੇ ਕੱਢ ਗਈ ਸੀ।
ਸੁਖਮਨ ਬਾਗੀ।
ਸੁਖਮਨ ਹੁਣੇ ਤਾਂ ਵਗ ਗਈ। ਬੀਬੀ ਲੌਂਗੋਵਾਲ ਗਈ ਹੈਗੀ। ਮੇਰਾ ਸੂਟ ਦੇਖ ਕੇ ਉਹਨੇ ਜੀ ਕੱਢ ਲਿਆ, ਕਹਿੰਦੀ ਮੈਂ ਤਾਂ ਪਏ ਲਿਆਉਣਾ ਲੋਹੜੀ ਤੇ ਪਾਉਣ ਨੂੰ। ਮੋਟੇ ਪ੍ਰਿੰਟ ਵਾਲੇ। ਰਹਿ ਗਈਆਂ ਜਰਾਬਾਂ, ਇੱਕ ਬੱਠਲ ਉਹ ਪਿਆ ਜੇ ਮਸ਼ੀਨ 'ਚ ਪਏ ਨੇ। ਉਹ ਮਸ਼ੀਨ ਵਾਲਿਆਂ ਨੂੰ ਕਿੱਥੇ ਪਾਉਂਗੀ?
ਕੋਠੇ ਤੇ।
ਹੈਂ?
ਕੋਠੇ ਤੇ।
ਕੋਠੇ ਧੋ ਪੈਣਗੇ। ਹਜੇ ਜੰਗਲਾ ਜਿਹਾ ਸਾਫ਼ ਕਰ ਰਹੂ ਕੜੀਆਂ ਨਾਲ, ਰੇਤਾ ਰਾਵਾ ਜਿਹਾ ਹੋਇਆ ਹੋਊ ਤੇ। ਉੱਪਰ ਪਾ ਦਿੱਤੇ ਨੇ ਕੱਪੜੇ, ਉੱਪਰ ਮੰਜੇ ਨੇ, ਮੰਜਿਆਂ ਤੇ ਪਾ ਦਿੱਤੇ ਆ। ਬੀਬੀ ਦੇ ਕੱਲ ਦੇ ਗਿੱਲੇ ਨੇ, ਇਹ ਮੰਜੇ ਤੇ ਪਾ ਦਿੱਤੇ। ਆਹ ਤਾਰ ਭਰ ਦਿੱਤੀ ਐ ਕੱਪੜਿਆਂ ਦੀ। ਇੰਨੇ ਕੱਪੜਖਾਨਾ ਇੱਕ ਦਿਨ ਪਾ ਕੇ ਚਾਰ ਦਿਨ ਸੁੱਕਦੇ ਨਹੀਂ ਹੈਗੇ। ਤੇ ਮੈਨੂੰ ਹੁਣ ਦੋ ਸੂਟ ਬਣ ਗਏ। ਮੈਂ ਆ 3-4 ਸਾਲ ਹੋ ਗਏ ਉਰੋਂ ਸਮਾਇਆ ਤੀ, ਇਹ ਅੱਜ ਮੈਂ ਘਰੇ ਲਾ ਲਿਆ। ਤੇ ਜਿੰਨਾ ਚਿਰ ਕੋਈ ਨਵਾਂ ਸੂਟ ਜੁੜੇ ਨਾ, ਮੈਂ ਓਨਾ ਚਿਰ ਘਰੇ ਨਹੀਂ ਲਾਉਂਦੀ ਹੁੰਦੀ। ਮੇਰੇ ਘਰੇ ਪਾਉਣ ਵਾਲੇ ਕੱਪੜੇ ਘਸ ਗਏ ਤੇ ਕਈ ਸਾਲਾਂ ਦੇ ਲਾਏ ਹੋਏ ਸੀਗੇ। ਹਵਾ ਚੱਲਦੀ ਆ, ਹਵਾ ਨਾਲ ਤਾਂ ਸੁੱਕ ਜਾਣਗੇ ਕੱਪੜੇ, ਕਣੀਆਂ ਨਾ ਆਉਣ ਹਨਾ। ਲੱਗਦਾ ਤਾਂ ਐਂ ਸੀ ਵੀ ਧੁੱਪ ਵੀ ਕੱਢੂ ਰੱਬ, ਧੁੱਪ ਨਹੀਂ ਕੱਢਦਾ। ਸਾਡੇ ਤਾਂ ਬੇਰ ਕੱਚੇ ਪੀਲੇ ਤੋਤੇ ਖਰਾਬ ਕਰੀ ਜਾਂਦੇ ਨੇ, ਚਮਗਿੱਦੜ ਤਰਸ ਆਉਂਦਾ। ਤੇ ਆਪਾਂ ਲਸਣ ਸਮਾਰਦੇ ਹਾਂ ਹੁਣ, ਤੇ ਬੱਠਲਾ ਧੋਣ ਵਾਲਾ ਹਨਾ, ਦੂਜਾ ਲਿਆਉਣੀ ਆਂਗੀ। ਬੱਠਲ ਧੋਣ ਵਾਲਾ ਦੂਜਾ ਲੈ ਕੇ ਆਉਣੀ ਆਂਗੀ।
ਇਸ ਤਰ੍ਹਾਂ ਦੇ ਭਾਈ ਕੰਮ ਨੇਗੇ ਤੇ ਕੰਮ ਕਰੀ ਜਾਂਦੇ ਆਂਗੇ। ਕਰਨ ਵਾਲੇ ਲਸਣ ਸਮਾਰਦੀ ਉਧਰ ਨਾ ਮੈਂ, ਨਹੀਂ ਤਾਂ ਮੈਂ ਕਰਦ ਲਿਆਉਣੀ ਆ ਚੱਕ ਕੇ। ਨੇ ਆਲੂ ਉਬਲਵੇਂ ਧਰੇ ਹੋਏ ਨੇਗੇ, ਨਾ ਮੈਂ ਉਹ ਲਿਆਉਣੀ ਆ ਸੌਲ ਚੱਕ ਕੇ। ਠੰਡ ਲੱਗਦੀ ਆ ਉੱਥੇ, ਗੋਲੀ ਵਰਗੀ ਹਵਾ ਹੈਗੀ। ਨੇ ਕੋਟੀ ਕੁੱਟੀ ਪਾਈ ਹੋਈ ਹੈਗੀ ਸਾਰਾ ਕੁਛ, ਤਾਂ ਵੀ ਠੰਡ ਲੱਗਦੀ ਹੈ। ਨਾ ਮੈਂ ਹੁਣ ਦੇਖਦੀ ਆਂਗੀ। ਹਾਏ ਹਾਏ, ਆਲੂ ਉਬਲਵੇਂ ਧਰੇ ਹੋਏ ਸੀ ਇੱਧਰ। ਚਾਹ ਬਣਾਈ ਹੋਈ ਆ, ਖੇਤ ਤੋਰਤੀ, ਖੇਤ ਤੋਰਤੀ ਚਾਹ। ਤੇ ਤਿੰਨ ਜਣੇ ਰੇਹ ਸਿੱਟਦੇ ਨੇਗੇ ਤੇ ਦੂਜਾ ਫੋਨ ਪਤਾ ਨਹੀਂ ਕਿੱਥੇ। ਤੇ ਕਹਿੰਦੇ ਜੇ ਠੰਡ ਲੱਗੀ ਦੁਬਾਰੇ ਚਾਹ ਮੰਗਵਾਵਾਂਗੇ। ਫੋਨ ਕੰਨੀ ਧਿਆਨ ਰੱਖੋ। ਉਹੀ ਗੱਲ ਆ, ਮੈਂ ਉਧਰ ਕੰਮ ਕਰਦੀ ਫਿਰਦੀ ਰਹਿ ਜਾਂਦੀ, ਫਿਰ ਮੇਰੇ ਗਾਲਾਂ ਬਹੁਤ ਪੈਂਦੀਆਂ ਨੇ। ਗੁਰਮਨ ਕੋਲੇ ਹੋਊ ਫੋਨ ਵੀ ਤੁਸੀਂ ਫੋਨ ਨਹੀਂ ਚੱਕਦੇ, ਅਸੀਂ ਫੋਨ ਕੀਤਾ ਸੀ, ਤੁਸੀਂ ਫੋਨ ਨਹੀਂ ਚੱਕਦੇ, ਅਸੀਂ ਫੋਨ ਕੀਤਾ ਸੀ। ਕਿਉਂਕਿ ਹੁਣ ਹਨਾ ਨਾ ਤਾਂ ਹੁਣ ਬੁੜੀਆਂ ਦੇ ਜੇਬਾਂ ਹੁੰਦੀਆਂ ਨੇ ਗੀਜੇ ਵੀ ਫੋਨ ਚੱਕ ਲੈਣ, ਨਾ ਹੁਣ ਕੋਲੇ ਬੈਠਾ ਜਾਂਦਾ ਫੋਨ ਦੇ। ਬੁੜੀਆਂ ਦੇ ਸਾਰਾ ਦਿਨ ਕੰਮ ਨਹੀਂ ਮੁੱਕਦੇ ਹੈਗੇ। ਆਲੂ ਮੇਰੇ ਉਬਲ ਗਏ ਤੇ ਹੁਣ ਮੈਂ ਲਸਣ ਤੋੜ ਲੈਣੀ ਆ। ਲਸਣ ਤੋੜ ਕੇ, ਬੀਬੀ ਅੱਜ ਗਈ ਹੋਈ ਹੈ ਸ਼ਾਪਿੰਗ ਕਰਨ, ਕਹਿੰਦੀ ਮੈਂ ਸੂਟ ਲਿਆਉਣੀ ਆ ਕੋਈ, ਦੇਖੋ ਕਹੇ ਜਿਹਾ ਲੈ ਕੇ ਆਊਗੀ। ਤੇ ਕਰਦ ਚੱਕ ਲਈ, ਫਿਰ ਮਿਲਦੇ ਆ ਆਪਾਂ। ਹੁਣ ਲਸਣ ਗੰਢਾ ਛਿੱਲਾਂਗੇ, ਆਲੂ ਛਿੱਲ ਕੇ ਧਰਾਂਗੇ। ਇੰਨੇ ਚਾਹ ਪਾਣੀ ਦਾ ਟਾਈਮ ਹੋ ਜੂ। ਬੀਬੀ ਕੀ ਕੁਛ ਲਿਆਈ ਫਿਰ ਦਿਖਾਵਾਂਗੇ ਤੁਹਾਨੂੰ, ਠੀਕ ਆ। ਸੁਖਮਨ ਨੂੰ ਸਕੂਟਰੀ ਤੇ ਲੈ ਕੇ ਗਈ ਅੱਜ ਬੀਬੀ। ਅੱਜ ਸੁਖਮਨ ਨਾਲ ਪਹਿਲੀ ਵਾਰ ਬਾਜ਼ਾਰ 'ਚ ਗਈ ਹੈਗੀ। ਊਂ ਤਾਂ ਚੌਂਟਾ ਸਾਹਿਬ ਬਾਹਰਲੇ ਗੁਰਦੁਆਰੇ ਊਂ ਹੋਰ ਕਿਤੇ ਕਈ ਵਾਰੀ ਵਗ ਗਈ ਤੇ ਪਰ ਅੱਜ ਲੌਂਗੋਵਾਲ ਸ਼ਹਿਰ ਪਹਿਲੀ ਵਾਰ ਗਈ ਆ। ਦੇਖੋ ਮੁੜੇ ਆਉਣ ਠੀਕ ਆ ਸੁੱਖ ਸਾਂਦ ਨਾਲ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਲੋ ਜੀ, ਜਿਹੜਾ ਟਾਈਮ ਆ ਹੁਣ ਹਨਾ ਬਹੁਤ ਹੋ ਗਿਆ, 12 ਵੱਜ ਗਏ ਨੇ, 12:15। ਤੇ ਹੁਣ ਨਾ ਇੱਕ ਭੈਣ ਨੂੰ ਮੈਂ ਇੰਨੇ ਵਾਰੀ ਜਵਾਬ ਦੇ ਦਿੱਤਾ ਗਾ ਆਪਣੇ ਉਹਦੇ ਕਮੈਂਟ ਦਾ। ਉਹ ਚੁੱਲ੍ਹੇ ਬਾਰੇ ਪੁੱਛਦੀ ਆ ਆਪਣੇ ਆਹ ਚੁੱਲ੍ਹੇ ਨਹੀਂ, ਤੇ ਮੈਂ ਚਾਪੜੀ ਵਾਲਾ ਚੁੱਲ੍ਹਾ ਨਹੀਂ ਲੈਤਾ, ਇਹ ਲੈਤਾ। ਹੁਣ ਲੈਣ ਦੀ ਸਲਾਹ ਚਾਪੜੀ ਵਾਲਾ ਚੁੱਲ੍ਹਾ ਵੀ ਤੁਸੀਂ ਕਿੰਨੇ ਦਾ ਲੈਤਾ ਗਾ? ਚੁੱਲ੍ਹਾ ਦਿੰਦੇ ਨੇ ਜੀ 500 ਦਾ। ਤੇ ਇੱਕੋ ਆਪਾਂ ਹਾਰਾ ਲੈਤਾ ਦੀ, ਹਾਰੇ ਲਈ ਵੀ ਕਮੈਂਟ ਆਉਂਦੇ ਨੇ। ਉਹ ਪਿਆ ਹਾਰਾ, ਆਪਾਂ ਦਾਲ ਦੂਲ ਧਰਦੇ ਹੁੰਨੇ ਆਂਗੇ। ਇਹ ਚੁੱਲ੍ਹੇ 'ਚ ਆਪਾਂ ਸਾਗ ਸੂਗ ਬਣਾ ਲੈਣੇ, ਅੱਗ ਬਾਲ ਲੈਣੇ ਆ। ਹਾਰਾ ਤੇ ਚੁੱਲ੍ਹਾ 500-500 ਦੇ ਦਿੰਦੇ ਨੇਗੇ ਜੀ। ਤੇ ਬਾਕੀ ਉਹ ਭੈਣ ਕਹਿੰਦੀ ਵੀ ਉਹਨਾਂ ਭਾਈ ਦਾ ਨੰਬਰ ਦਿਓ। ਦੇਖੋ ਜੀ ਹਨਾ, ਭਾਈ ਸਾਡੇ ਤਾਂ ਰੋਜ਼ ਹੀ ਆਉਂਦੇ ਨੇ ਚੁੱਲ੍ਹਿਆਂ ਵਾਲੇ, ਪਰ ਉਹ ਨੰਬਰ ਦਿੱਤੇ ਤੋਂ ਵੀ ਜਾਂਦੇ ਨਹੀਂ ਹੈਗੇ, ਨਾ ਉਹ ਨੰਬਰ ਦੇਣ ਆਪਦਾ। ਕਹਿੰਦੇ ਸਾਡੇ ਪਿੰਡਾਂ 'ਚ ਹੀ ਇੱਧਰ ਹੀ ਸਾਥੋਂ ਚੁੱਲ੍ਹੇ ਪੂਰੇ ਹੁੰਦੇ ਹੈਗੇ। ਤੇ ਕੋਈ ਗੱਲ ਨਹੀਂ ਹਨਾ, ਵੀ ਤੁਹਾਡਾ ਪਿੰਡ ਕਿੱਥੇ ਆ, ਕਿਹੜੇ ਜ਼ਿਲ੍ਹੇ 'ਚ ਆ? ਤੁਸੀਂ ਜੇ ਵੀਡੀਓ ਦੇਖਦੇ ਹੋ ਅੱਜ, ਸਾਨੂੰ ਦੱਸਿਓ ਵੀ ਤੁਹਾਡਾ ਕਿਹੜੇ ਜ਼ਿਲ੍ਹੇ 'ਚ ਪਿੰਡ ਆ। ਕਿ ਜੇ ਤਾਂ ਨੇੜੇ ਤੇੜੇ ਹੋਇਆ ਕੋਈ ਗੱਲ ਨਹੀਂ ਹਨਾ, ਫਿਰ ਤਾਂ ਵੀ ਸਾਡਾ ਜਿਹੜਾ ਹੈਲਪਰ ਉਹ ਵੀ ਮੁੰਡਾ ਘੁਮਿਆਰ ਆ, ਉਹ ਕਹਿੰਦਾ ਵੀ ਮੈਂ ਘੁਮਿਆਰਾਂ ਦਾ ਮੁੰਡਾ ਉਹ, ਤੇ ਉਹ ਵੀ ਕਹਿੰਦਾ ਸੀ, ਕਹਿੰਦਾ ਮੈਂ ਹੁਣ ਚੁੱਲ੍ਹਿਆਂ ਦਾ ਕੰਮ ਹੀ ਚਲਾਊਂਗਾ, ਵੀ ਚੁੱਲ੍ਹੇ ਬਣਾਊਂਗਾ, ਹਾਰੇ ਬਣਾਊਂਗਾ। ਜੇ ਉਹਨੇ ਚੁੱਲ੍ਹਾ ਬਣਾਇਆ ਨਾ ਤੁਸੀਂ ਕੋਈ ਗੱਲ ਨਹੀਂ, ਫਿਰ ਆ ਕੇ ਲੈ ਜਿਓ ਹਨਾ। ਤੇ ਐਂ ਭੈਣੇ ਕੋਈ ਨੰਬਰ ਹਨਾ ਦਿੰਦਾ ਨਹੀਂ ਹੈਗਾ ਆਪਦਾ। ਤੇ ਚੁੱਲ੍ਹਿਆਂ ਵਾਲੇ ਭਾਈ ਤਾਂ ਸਾਡੇ ਇੱਥੇ ਰੋਜ਼ ਹੀ ਆਉਂਦੇ ਨੇ, ਆਮ ਚੁੱਲ੍ਹੇ ਬਸ ਰੋਜ਼ ਹੀ ਆਉਂਦੇ ਨੇ ਹੈਗੇ ਇੱਥੇ, ਚਾਹੇ ਚਾਪੜੀ ਵਾਲਾ ਲੈ ਲਓ ਚਾਹੇ ਦੂਜਾ ਲੈ ਲਓ। ਇਹ ਮਤਲਬ 400 ਦਾ ਹੋਊਗਾ, ਮੈਂ ਉਰੋਂ ਹੀ ਨਹੀਂ ਲੈਤਾ। ਬਸ ਹੁਣ ਇਹ ਥੋੜਾ ਜਿਹਾ 2 ਸਾਲ ਹੋ ਗਏ ਤਿੰਨ ਤਿੜ ਜੇ ਗਿਆ, ਤਿੜਿਆ ਚੁੱਲ੍ਹਾ ਬੁਰਾ ਲੱਗਦਾ ਹਨਾ। ਮੈਂ ਵੀ ਹੁਣ ਲਵਾਂਗੀ ਇੱਕ 500 ਦਾ ਉਹ ਚਾਪੜੀ ਵਾਲਾ। ਤੇ ਹਾਰਾ ਆਪਣੇ ਕੋਲ ਹੈਗਾ ਗਾ। ਤੇ ਉਰੇ ਤਾਂ ਬਹੁਤ ਆਉਂਦੇ ਨੇ ਰੇੜਿਆਂ ਵਾਲੇ ਭਾਈ, ਫੀਟਰ ਰੇੜੇ ਤੇ ਵੀ ਆਉਂਦੇ ਨੇ, ਦੂਜੇ ਖੱਚਰ ਰੇੜਿਆਂ ਤੇ ਵੀ ਆਉਂਦੇ ਨੇ ਘੁਮਿਆਰ ਭਾਈ, ਜਾਂ ਊਂ ਵੇਚਣ ਵਾਲੇ ਆਉਂਦੇ ਨੇਗੇ। ਦੀ ਪੋਤੀ ਕਰਨ ਗਈ ਤੇ ਸ਼ਾਪਿੰਗ, ਸਕੂਟਰੀ ਤੇ ਪਾਏ ਨੇ ਰਾੜਤੀਆਂ।
ਨਾ ਭੂਰਾ ਵੀ ਨਹੀਂ ਲੱਗਿਆ।
ਹੈਂ?
ਅੱਜ ਨਹੀਂ ਲੱਗਿਆ, ਮੈਂ ਤਾਂ ਮਰ ਜਾਣੀ ਹੁੰਦੀ ਆ।
ਮੈਂ ਤਾਂ ਠੰਡ ਬਾਹਲੀ ਲੱਗੀ ਜਾਂਦੀ ਅੱਜ।
ਮੈਨੂੰ ਤਾਂ ਪਾਲਾ ਲੱਗਦਾ ਹੀ ਨਹੀਂ।
ਹੈ?
ਮੈਨੂੰ ਲੱਗਦਾ ਹੀ ਨਹੀਂ।
ਮੈਨੂੰ ਤਾਂ ਬਾਹਲੀ ਠੰਡ ਲੱਗਦੀ ਅੱਜ ਭਾਈ। ਸੋ 10 ਤਾਂ ਕੱਪੜੇ ਪਾਈ ਬੈਠੀ ਹਾਂ, ਜਾ ਕੇ ਠੰਡ ਨਹੀਂ ਲੱਗਦੀ।
ਹੂੰ, ਤਾਂ ਮੋਟੇ ਕੱਪੜੇ ਨੇ।
ਲੋ ਜੀ, ਆਹ ਸੂਟ ਲਿਆਈ ਇੱਕ ਤਾਂ ਬੀਬੀ, ਤਾਂ ਦੋ ਸੂਟ ਲਿਆਈ, ਗਰਮ ਚ ਨੇ। ਆਹ ਵਾਲਾ ਵਿਚਾਲੇ ਤੇ ਕਢਾਈ ਕਿੱਥੋਂ ਆ ਗਈ?
ਪਤਾ ਨਹੀਂ ਕਿਵੇਂ ਜੇ ਕੁਛ।
ਆ ਵੀ ਕਢਾਈ ਹੈ, ਇਹ ਕਿਵੇਂ ਜੇ ਆ ਗਈ ਕਢਾਈ ਬੀਬੀ?
ਪਤਾ ਨਹੀਂ ਇਹ ਤਾਂ ਮੈਨੂੰ।
ਦੇਖਾਂ, ਦੇਖ ਲਾ,
ਵਿਚਾਲੇ ਆਉਂਦੀ ਹੂ।
ਦੇਖ ਲਾ ਕਿ ਦੇੜ ਦੀ ਦੇਖਿਆ ਤੀ।
ਪਤਾ ਤਾਂ ਲੱਗੂਗਾ ਫਿਰ ਤਾਂ ਉੱਥੇ ਦੇਖਣ ਦੇੜ ਕੇ। ਹੂੰ।
ਵਿਚਾਲੇ ਵੀ ਆ ਸਕਦੀ ਫਿਰ ਕਢਾਈ।
ਨਹੀਂ, ਇਹ ਗਲੇ ਕੋਲ ਹੈ ਸਾਈਡ ਤੇ। ਆ ਦੇਖੋ, ਉਰੋਂ ਗਲਾ ਨਿਕਲ ਜੂ ਐਵੇਂ।
ਹੂੰ। ਅਰੇ ਆ ਆਊ ਇੱਥੇ। ਆ ਇਸ ਤਰ੍ਹਾਂ ਮਾਡਰਨ ਸੂਟ ਲਿਆਈ ਆ ਮਾਤਾ।
ਮਗਰ ਤਾਂ ਨਹੀਂ ਕਿਤੇ?
ਨਾ, ਮਗਰ ਨਹੀਂ।
ਫਿਰ ਮੈਂ ਮੋੜਦੀ ਆਉ।
ਆ ਬਾਹਾਂ ਨੇ ਨਾ, ਬਾਹਾਂ ਤੇ।
ਹੂੰ।
ਬਾਹਾਂ ਤੇ ਵੀ ਹੈ।
ਆ ਸਲਵਾਰ ਦਾ ਪਿੱਛੇ ਆ।
ਨਏ ਕਢਾਈ ਕਰੀ ਹੋਈ ਹੈ ਨੇ, ਕਢਾਈ ਨਾਲ ਦਾ ਹੋਇਆਗਾ। ਗਰਮ ਸੂਟ ਆ, ਇੱਕ ਤਾਂ ਆਹ ਵਾਲਾ ਗਾ, ਇੱਕ ਆ ਚੁੰਨੀ ਹੈ। ਇਸ ਤਰ੍ਹਾਂ ਮੋਟਾ ਇਹ ਤਾਂ ਬਾਹਲੇ ਸਾਲ ਨਹੀਂ ਜਾਂਦੇ ਮੋਟੇ ਕੱਪੜੇ। ਮੇਰੇ ਤੋਂ ਕੋਲ ਤਾਂ ਕਈ ਕਈ ਸਾਲਾਂ ਦੇ ਨੇ, ਹੁਣ ਘਸ ਗਏ, ਐਂ ਲੱਗਦਾ ਹਜੇ ਸਿੱਟਣ ਨੂੰ ਜਾਂ ਵੱਡਾ ਜੀ ਨਹੀਂ ਕਰਦਾ। ਜਿਉਂ ਜਿਉਂ ਘਸਦੇ ਨੇ ਜਿਉਂ ਜਿਉਂ ਜੀ ਕਰਦਾ ਪਾਉਣ ਨੂੰ। ਇਸ ਤਰ੍ਹਾਂ ਚੁੰਨੀ ਆ ਪ੍ਰਿੰਟ ਵਾਲੀ।
ਪੀਕੋ ਕਰਾਉਣੀ ਹੋਊ ਨਾ।
ਪੀਕੋ ਕਰਾ ਦੀ ਭਾਈ।
ਮੈਂ ਫਿਰ ਪਾਈ ਪੂਈ ਪੈਨ ਨਹੀਂ ਲਿਆਈ, ਮੈਂ ਕੀ ਕਰਨਾ ਇਹਨੂੰ।
ਇਹ ਪਾਈ ਪੈਣ ਇਹ ਤਾਂ ਕੀ ਲੋੜ ਆ?
ਉਹ ਵੱਧ ਫਿਰ ਵੀ ਸਮਾਈ ਕਰ ਲੈਂਦੀ।
ਇਹ ਤਾਂ ਲੋੜ ਨਹੀਂ, ਪ੍ਰਿੰਟ ਵਾਲੀ ਚੁੰਨੀ ਤੇ ਪਾਈ ਪੈਣ ਤੇ ਲੋੜ ਨਹੀਂ ਹੁੰਦੀ।
ਨਹੀਂ, ਉਹਦੇ ਕਹਿੰਦੀ ਆ ਨਹੀਂ।
ਅੱਛਾ, ਇੱਕ ਵਾਲਾ ਆਹ ਸੂਟ ਆ, ਆਹ ਵਾਲਾ। ਇਹ ਕਿੰਨੇ ਦਾ ਦਿੱਤਾ?
900।
900। ਤੇ ਆਹਾ?
ਬਸ ਬਾਕੀ 2400 ਦੇ ਆ ਦੋਨੇ।
ਹੈ?
2400 ਦੇ ਦੋਨੇ। ਉਹ 1500 ਦਾ।
2400। ਹੂੰ।
ਇਹ ਫਿਰ ਸੂਟ ਨਾਲ ਹੀ ਚੁੰਨੀ ਆ ਗਈ 300-400 ਦੀ। ਇੱਕ ਆ ਬੀਬੀ ਜਾਕਟ ਲਿਆਈ ਆਪਦੀ।
ਨਾ, ਉਹ ਤਾਂ ਚੁੰਨੀ ਮੈਂ ਘਰੋਂ ਲਗਾਈ ਸੀ।
ਨਹੀਂ, ਆ ਇਹਦੇ ਨਾਲ ਚੁੰਨੀ ਦੇ ਵਿੱਚ ਪੈਸੇ ਲੱਗ ਜਾਂਦੇ ਨੇ ਫਿਰ। ਇੱਕ ਆ ਜਾਕਟ ਲਿਆਈ ਆ ਬੀਬੀ ਤੇ ਇੱਕ ਆ ਤਿੰਨਾਂ ਕੁੜੀਆਂ ਨੂੰ ਆਹ ਲਿਆ ਤੇ ਗਾਜਰੇ ਜੀ। ਉਹ ਮੇਰੇ ਵਾਲੀ ਨਾਲ ਦੀ ਫੇਰ ਗੱਲ ਹੋ ਗਈ। ਉਹੀ ਗੱਲ ਆ, ਜੇ ਤਾਂ ਆਪਾਂ ਪਾਈਏ ਫਿਰ ਤਾਂ ਖਰੀਦੀਏ। ਬੀਬੀ ਕਹਿੰਦੀ ਇੰਨੇ ਮਹਿੰਗੇ ਨੇ, ਮੈਂ ਤਾਂ ਹੀ ਆਉਂਦੇ ਨੇ ਮਹਿੰਗੇ। ਮੈਂ ਰੱਖੜੀਆਂ ਵੇਲੇ ਨੀਤੂ ਨੂੰ ਤੇਰੀ ਮਾਮੀ ਨੂੰ ਲਿਆ ਕੇ ਦਿੱਤੇ ਤੇ ਉਹ 150-150 ਦੇ ਦਿੱਤੇ ਸੀ ਗਾਜਰੇ ਜੀ। ਤੇ ਆ ਇਹਨਾਂ ਨੂੰ ਤਿੰਨ ਰਬੜ ਬੈਂਡ, ਇੱਕ ਗੁਰਲੀਨ ਨੂੰ, ਦੋਨਾਂ ਭੈਣਾਂ ਨੇ ਇਹਨਾਂ ਦੇ। ਆਹ ਸੂਟ ਲਿਆਈ ਸੁਖਮਨ। ਕਿਵੇਂ ਦੀ ਇਹਦੀ ਕਢਾਈ? ਇਸ ਤਰ੍ਹਾਂ ਹੀ ਆਊ ਹੁਣ।
ਸੈਂਟਰ ਬਣਨਾ।
ਤੂੰ ਤਾਂ ਆਪ ਬੁੜੀਆਂ ਵਾਲੇ ਰੰਗ ਲੈ ਲਿਆ ਫਿਰ, ਹੈ।
ਦਿਨ ਹਨਾ।
ਹੁਣ ਤਾਂ ਸੋਹਣਾ ਜਿਹਾ ਨਹੀਂ ਲੱਗਿਆ ਇੱਕ ਵੀ ਸੂਟ।
ਫਿਰ ਆਪਾਂ ਗਿੱਜ ਗਏ ਹੁਣ ਬੁਟੀਕ ਤੇ।
ਇਹ ਤਾਂ ਮਸਲੀਨ ਆਈ, ਪ੍ਰੈਸ ਵਾਲੀ ਛੇਤੀ ਹੋਇਆ ਕਰੂ ਇਹ ਤੇ।
ਕੌਣ ਸਮਿਆਊ ਉਹਨੂੰ?
ਤੂੰ ਸਮਿਆ ਲਈ ਭੈਣ, ਤੇਰਾ ਸੂਟ ਆ, ਤੂੰ ਸਮਿਆਈ ਹਨਾ ਵੀ ਗੁਰਮਨ।
ਖੰਡ ਪਾਠ ਪਾ ਦੀ ਮੈਂ ਉਹਨਾਂ ਲੋਨ ਲੱਗ ਲੋਨ ਵੀ ਆਖੇ ਮੈਂ ਲੈ ਲੈ, ਕਹਿੰਦੀ ਉੱਥੋਂ ਲੈ ਲਾਂਗੇ।
ਲੋਨ ਲਵਾ ਲਈ। ਆਪਾਂ ਕੀ ਤੋਂ ਸਮਿਆਵਾਂਗੇ ਹੁਣ ਇਹ? ਬਹੁਤ ਸੋਹਣੇ ਨੇ ਭਾਈ, ਬਾਹਲੀ ਸੋਹਣੇ ਨੇ। ਚੱਲ ਸਾਹਮਣੇ ਹੁਣ ਖੰਡਾਰਾ ਤਾਂ ਖੰਡਿਆ ਤਾਂ।
ਖਾਣ ਨੂੰ ਨੀ ਕੁਛ ਲੈ ਕੇ ਆਈ ਆ।
ਨਹੀਂ, ਆ ਖਾਣ ਦੇ ਸਾਂਭੀ ਜਿਹੜਾ ਸੌ ਸੌ ਦੇ ਤੁਹਾਡੇ ਬਰੂਟ ਬਰੂਟ ਆ ਗਏ।
ਹਾਂ,
ਮੈਂ ਤਾਂ ਕਿਹਾ ਹੀ ਨਹੀਂ, ਮੈਂ ਕਿਹਾ ਛੱਡ ਪਰੇ।
ਖਾਣ ਨੂੰ ਘਰੇ ਪਿਆ ਮੈਦਾਨ।
ਨਾ, ਯਾਦ ਹੀ ਨਹੀਂ ਆਇਆ ਉੱਥੇ ਸਾਨੂੰ ਆਉਣ ਦੀ ਐ ਹੋ ਗਿਆ।
ਮੇਰੇ ਤਾਂ ਯਾਦ ਸੀ ਰੰਗ ਹੀ ਹੋ ਗਈ।
ਲਾ ਲਫਾਫੇ ਅੱਜ ਸਾਰਾ ਸੂਟ।
ਮੈਂ ਪਾ ਦੇ, ਨਹੀਂ ਰੱਖ ਦੇ ਲਿਫਾਫੇ, ਰੱਖ ਦੇ।
ਚੇਪ ਜੀ ਹੋ ਜੂ। ਹਾਂ, ਹੁਣ ਸੂਟਾਂ ਦੇ ਆਮਣੀ ਵਾਲੇ ਸੂਟ ਪਾ ਲਾਂਗੇ ਤੇ
ਹੂੰ। ਨਹੀਂ, ਇਹ ਤਾਂ ਪੈਕ ਕਰਕੇ ਦੇਣਗੇ ਇਹ।
ਕੋਈ ਲਫਾਫਾ ਘੱਟ ਵੱਧ ਜਾਂਦਾ, ਪਾਟ ਜਾਂਦਾ।
ਮੈਂ ਕੋਟੀ ਪਾ ਦਿੰਦੀ ਉੱਤੇ।
ਲੈ ਪੁੱਤ, ਤੈ ਲੈ ਲੈ ਗੁਰਲੀਨ, ਤੈਂ ਪਾ ਲਿਆ ਪੁੱਤ ਆਪਦਾ ਹੈ।
ਇਹ ਤਾਂ ਬੈਗ ਚ ਪਵਾ ਤਾ ਤੈਨੂੰ ਤਾਂ ਪਾ ਲਿਆ।
ਆ ਇੱਕ ਤੈਂ ਕੱਢਤਾ ਪੈਕਟ ਜਿੱਥੋਂ ਹੈ।
ਇੱਕ ਉਹ ਬਾਲਾਂ ਦਾ ਵੀ ਲੋੜਾ ਆਇਆ ਪਿਆ।
ਵਾਲਾ ਇੰਨੇ ਕਿੰਨੇ ਕੁ ਵਾਲ ਵਿਕਦੇ ਹੋਣਗੇ?
ਧੋ ਨਹੀਂ, ਕਹਿੰਦਾ ਭਾਈ ਆ ਸੂਟ
ਉਹ ਧੋਣੇ ਪੈਣਗੇ ਗਰਮ ਸੂਟ ਤਾਂ।
ਇੱਕੋ ਹੀ ਆਖਿਆ ਉਹਨੇ।
ਮੈਨੂੰ ਮੇਰੀ ਮਾਂ ਨੇ ਧੋਣ ਨੂੰ ਕਿਹਾ।
ਉਹ ਚੈੱਕ ਵਾਲਾ ਆ ਗਿਆ ਹੈ ਨਾ, ਆਹ ਪ੍ਰਿੰਟ ਜੇ ਵਿੱਚ।
ਹੁਣ ਦੁਪਹਿਰ ਦਾ ਹੋ ਗਿਆ ਤੇ ਸ਼ਾਪਿੰਗ ਆਪਾਂ ਦੇਖ ਲਈ ਹੈ, ਚਾਹ ਕਰ ਲਈ ਹੈ ਤੇ ਹੁਣ ਕੱਪੜਾ ਲਾਏ ਤਾਂ ਲੈਨੇ ਹਨਾ, ਫਿਰ ਸਿਲਾਈ ਦਾ ਐ ਹੋ ਜਾਂਦਾ ਵੀ ਕੀ ਕੀ ਕਰੀਏ, ਕਿੱਥੋਂ ਸਿਲਾਈਏ, ਕਿਵੇਂ ਕਰੀਏ ਹਨਾ। ਤੇ ਜਿਹੜੀ ਸਿਲਾਈ ਦਾ ਕੰਮ ਆ, ਖਰੀਦ ਤਾਂ ਆਪਾਂ ਲੈਨੇ, ਸਿਲਾਈ ਦਾ ਬੜਾ ਔਖਾ ਹੋ ਜਾਂਦਾ ਹੈਗਾ। ਗੇੜੇ ਵੱਜੀ ਜਾਂਦੇ ਨੇ ਵੀਹਾਂ 'ਚ ਹਨਾ, ਆ ਜਾ ਵਗ ਜਾ, ਆ ਜਾ ਵਗ ਜਾ। ਚਲੋ ਜੀ, ਆਪਾਂ ਕਰਦੇ ਹਾਂ ਹੁਣ ਲੋਹੜੀ ਦੀਆਂ ਤਿਆਰੀਆਂ ਤੇ ਸਾਡੀਆਂ ਜੋਰਾਂ ਤੇ ਨੇਗੇ। ਸੂਟ ਸਾਟ ਸਿਲਾਈ ਕਰਾਉਣੇ ਆ, ਮਿਲ ਗਏ ਸਾਨੂੰ, ਕੁਛ ਲਿਆਂਦੇ।
ਸਾਨੂੰ ਤਾਂ ਮਿਲਿਆ ਨੀ।
ਰਹਿ ਗਈ ਗੁਰਮਨ, ਗੁਰਮਨ ਨੂੰ ਵੀ ਲਿਆ ਕੇ ਦੇਵਾਂਗੇ।
ਆ ਰਿਹਾ, ਮੇਰਾ ਤਾਂ ਬਣ ਰਿਹਾ।
ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਚਾਈ ਚਾਈ, ਹੱਸਦੇ ਹੱਸਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।